ਹਾਂਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਆਪਾਂ ਖੜੇ ਆਂ ਪਿੰਡ ਤੋਗਵਾਲ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆਂ ਤੇ ਆਪਣਾ ਡ੍ਰਾ ਚੱਲ ਰਿਹਾ। ਸਾਰੀ ਸੰਗਤ, ਵੈਸੇ ਤਾਂ ਵੀਡੀਓ ਚੱਲ ਰਹੀਆਂ ਹਨਾ ਬਾਈ ਆਪਣੀਆਂ, ਗੁਰੂ ਘਰ ਦੇ ਵਿੱਚ ਸੇਵਾ ਅਧੀਨ ਡ੍ਰਾ ਚੱਲ ਰਿਹਾ ਇੱਕ ਭਰਾ।
ਹਾਂਜੀ ਵੀਰ ਜੀ, ਬਹੁਤ ਵੀਡੀਓ ਚੱਲਦੀਆਂ ਨੇ ਜੀ।
ਜੋ ਵੀ ਸੰਗਤਾਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠੇ ਆ, ਸੰਗਤਾਂ ਨਾਲੇ ਤਾਂ ਸੇਵਾ ਕਰਨਗੀਆਂ ਹਨਾ ਬਾਈ, ਤੇ ਨਾਲੇ ਲੱਖਾਂ ਦੇ ਜਿੱਤੋਗੇ ਇਨਾਮ।
ਹਾਂਜੀ ਵੀਰ ਜੀ, ਹਾਂਜੀ
ਸੇਵਾ ਤੋਂ ਭਾਵ ਜਿਵੇਂ ਆਪਣਾ ਤੁਸੀਂ ਆਹ ਸ਼ੈੱਡ ਦਿਖਾ ਦਿਓ, ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਬਣਾਉਣਾ ਹਨਾ ਜੀ,
ਹਾਂਜੀ, ਇਸ ਜਗ੍ਹਾ ਤੇ ਆਪਾਂ ਲੰਗਰ ਹਾਲ ਬਣਾਉਣਾ ਜੀ।
ਕੋਈ ਲੰਗਰ ਹਾਲ ਦਾ ਪ੍ਰਬੰਧ ਹੈ ਨਹੀਂਗਾ, ਲੰਗਰ ਹਾਲ ਬਣਾਉਣਾ ਹੈ ਤੇ ਅੱਗੇ ਦਰਬਾਰ ਸਾਹਿਬ ਦਾ ਵੀ ਬਈ ਕੰਮ ਰਹਿੰਦਾ ਹਨਾ ਕਾਫੀ, ਤੇ ਫਰਸ਼ ਵਗੈਰਾ ਵੀ ਲਾਉਣੀ ਆ, ਤੇ ਸਾਰੇ ਕੰਮ ਹੀ ਕਹਿਣ ਦਾ ਭਾਵ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਨੇ।
ਹਾਂ, ਕੰਮ ਅਧੂਰਾ ਪਿਆ ਜੀ। ਹਾਂਜੀ ਵੀਰ ਜੀ, ਹਾਂਜੀ
ਤੇ ਡ੍ਰਾ ਕੱਢਣ ਤੋਂ ਬਾਅਦ ਤੇ ਜੋ ਬਈ ਤਿਲ ਫੁੱਲ ਬਚਣਾ ਹਨਾ, ਉਹ ਆਪਾਂ ਗੁਰੂ ਘਰ ਦੇ ਉੱਪਰ ਹੀ ਲਾਉਣਾ ਸਾਰਾ।
ਹਾਂਜੀ ਵੀਰੇ, ਇੱਕ ਇੱਕ ਰੁਪਿਆ ਗੁਰੂ ਘਰ ਦੀ ਚੱਲਦੀ ਕਾਰ ਸੇਵਾ ਦੇ ਉੱਪਰ ਲਗਾਇਆ ਜਾਊਗਾ ਜੀ।
ਤੇ ਕੋਈ ਵੀ ਬੰਦਾ ਅੱਗੇ ਆਪਣੇ ਤੋਂ ਕਦੋਂ ਮਰਜ਼ੀ ਸਾਹਿਬ, ਤੇ ਦੁਨੀਆ ਦੇ ਸੰਗਤ ਕਿਸੇ ਵੀ ਕੋਨੇ ਤੇ ਬੈਠੀ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਇਸ ਚੱਲ ਰਹੀ ਸੇਵਾ ਦੇ ਵਿੱਚ ਦਸਵੰਧ ਜ਼ਰੂਰ ਕੱਢੋ।
ਇੱਕ ਇੱਕ ਰੁਪਏ ਦਾ ਹਿਸਾਬ ਕਿਤਾਬ ਲੈ ਸਕਦਾ ਜੀ।
ਬਹੁਤ ਵਧੀਆ ਇੱਕ ਇਹ ਦਸਵੰਧ ਕੱਢਣ ਦਾ ਉਹ ਆਣਾ ਬਾਈ ਮੌਕਾ ਗਾ।
ਹਾਂਜੀ, ਮੌਕਾ ਜੀ। ਹਾਂਜੀ
ਤੇ ਅੱਗੇ ਆਪਾਂ ਤੁਹਾਨੂੰ ਨਾਮ ਵੀ ਦਿਖਾਉਣੇ ਆ ਜਿਹੜੇ ਤੁਸੀਂ ਪੰਜ ਸੌ, ਹਜ਼ਾਰ, ਗਿਆਰਾਂ ਸੌ, ਇਕੱਤੀ ਸੌ ਦੀ ਪੇਮੈਂਟ ਕਰਕੇ ਜਿੱਤ ਸਕਦੇ ਹੋ। ਤੇ ਇੱਕ ਭਰਾਵਾਂ ਦੇ ਬਾਈ ਮਨ ਦੇ ਵਿੱਚ ਸ਼ੰਕਿਆ ਹੁੰਦੀ ਹੈ ਵੀ ਨੰਬਰ ਕਾਫੀ ਚੱਲੀ ਜਾਂਦੇ ਆ, ਜਿਵੇਂ ਕਿ ਆਪਣਾ ਆਹ ਨੰਬਰ ਹੈ ਸਤਾਨਵੇਂ ਅੱਠ ਸੌ ਦਸ ਚਾਲੀ ਜ਼ੀਰੋ ਉਨਤਾਲੀ।
ਹਾਂਜੀ ਵੀਰੇ, ਨੰਬਰ
ਨੰਬਰ ਕਾਫੀ ਚਲਾਉਣ ਦਾ ਆਪਣਾ ਇਹ ਹੁੰਦਾ ਵੀ ਇੱਕ ਨੰਬਰ ਤੇ ਨਾ ਤਾਂ ਇੰਨੀ ਪੇਮੈਂਟ ਹੁੰਦੀ ਆ, ਹਾਂ, ਕਿਉਂਕਿ ਅਸੀਂ ਸੰਗਤ ਨੂੰ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਟੋਕਨ ਦੇਣਾ ਹੁੰਦਾ, ਤਾਂ ਕਰਕੇ ਜ਼ਿਆਦਾ ਨੰਬਰ ਚੱਲਦੇ ਆ।
ਨਾ ਹੀ ਕਾਲ ਲੱਗਦੀ ਹੈ ਜੀ। ਹਾਂਜੀ
ਬੋਰਡ ਦੇ ਉੱਪਰ ਵੀ ਨੰਬਰ ਆਪਣਾ ਹੀ ਹੁੰਦਾ। ਤੇ ਜੇ ਆਪਾਂ ਨਾਮਾਂ ਦੀ ਗੱਲ ਕਰੀਏ, ਪਹਿਲੇ ਨਾਮ ਦੇ ਵਿੱਚ ਆਪਾਂ ਥਾਰ ਗੱਡੀ ਦੇਣੀ ਹੈ ਜੀ, ਰੌਕਸ ਹਨਾ।
ਹਾਂਜੀ, ਪਹਿਲੇ ਇਨਾਮ ਦੇ ਵਿੱਚ ਵੀਰ ਜੀ ਆਪਣੇ ਥਾਰ ਰੌਕਸ ਦੇਣੀ ਹੈ।
ਹਾਂਜੀ
ਆਪਸ਼ਨ ਦੇ ਵਿੱਚ ਸਕਾਰਪੀਓ ਐਨ ਹੈ ਜੀ, ਆਪਸ਼ਨ ਦੇ ਵਿੱਚ ਜੌਂਡੀਅਰ ਫੋਰ ਬਾਈ ਫੋਰ ਹੈ ਜੀ।
ਹਾਂਜੀ, ਤੇ ਟੋਟਲ ਇੱਕ ਸੌ ਇੱਕ ਨਾਮ ਹੈ।
ਹਾਂਜੀ ਵੀਰ ਜੀ, ਬੁਲਟ ਮੋਟਰਸਾਈਕਲ ਹੈ ਜੀ।
ਦੂਜੇ ਨਾਮ ਦੇ ਵਿੱਚ ਬੁਲਟ ਮੋਟਰ, ਤੇ ਸਾਰੇ ਨਾਮ ਆਪਾਂ ਇਕੱਤੀ ਤਰੀਕ ਨੂੰ ਕੱਢ ਦੇਣੇ ਆ, ਜਿੰਨੇ ਵੀ ਨਾਮ ਆ।
ਹਾਂਜੀ ਵੀਰ ਜੀ,
ਫਾਈਨਲ ਡਰਾ ਕੱਢਣਾ ਇਕੱਤੀ ਤਰੀਕ ਨੂੰ, ਤੇ ਨਾਲ ਇੱਕ ਸਪੈਸ਼ਲ ਮਿੰਨੀ ਡਰਾ ਦੇ ਵਿੱਚ ਉਨਾਹਠ ਗਿਆਰਾਂ ਟਰੈਕਟਰ ਤੇ ਬੁਲਟ ਮੋਟਰਸਾਈਕਲ।
ਹਾਂਜੀ, ਬੁਲਟ ਮੋਟਰਸਾਈਕਲ। ਇਹਨਾਂ ਦੇ ਟੋਕਨ ਉਹ ਭੈਣ ਭਰਾਵਾਂ ਨੂੰ ਮਿਲਣਗੇ ਜੋ ਗਿਆਰਾਂ ਸੌ, ਇੱਕੀ ਸੌ, ਇਕੱਤੀ ਸੌ, ਇਕਵੰਜਾ ਸੌ ਦੇ ਟੋਕਨ ਪਾਉਣਗੇ।
ਹਾਂ, ਉਹ ਆਪਾਂ ਤੁਹਾਨੂੰ ਸਮਝਾਈ ਜੰਨੇ ਆ। ਨੰਬਰ ਆਪਣਾ ਦੇਖੋ ਬੋਰਡ ਤੇ ਉਰੇ ਵੀ ਲਿਖਿਆ ਹੋਇਆ ਹੈ ਸਤਾਨਵੇਂ ਅੱਠ ਸੌ ਦਸ ਚਾਲੀ ਜ਼ੀਰੋ ਉਨਤਾਲੀ। ਜੋ ਇਹ ਬੋਰਡ ਦੇ ਉੱਪਰ ਨੰਬਰ ਹੁੰਦਾ, ਵੈਰੀਫਾਈ ਨੰਬਰ ਹੁੰਦਾ ਆਪਣਾ।
ਹਾਂਜੀ ਵੀਰ ਜੀ, ਹਾਂਜੀ,
ਪੰਜ ਸੌ ਦੇ ਤੁਹਾਨੂੰ ਤਿੰਨ ਕੂਪਨ ਮਿਲਣਗੇ, ਦੋ ਤਾਂ ਮੇਨ ਡਰਾ ਦੇ ਨਾਲ ਇੱਕ ਮਿੰਨੀ ਡਰਾ ਦਾ।
ਮਿੰਨੀ ਡਰਾ ਦਾ ਜੀ।
ਜੇ ਤੁਸੀਂ ਗਿਆਰਾਂ ਸੌ ਦੀ ਪੇਮੈਂਟ ਕਰਦੇ ਹੋ ਤਾਂ ਸਾਰੇ ਨਾਮਾਂ ਦੇ ਵਿੱਚ ਟੋਕਨ ਪੈ ਜੂਗਾ, ਨਾਲ ਦੋ ਕੂਪਨ ਫ੍ਰੀ ਮਿਲਣਗੇ ਸਪੈਸ਼ਲ ਮਿੰਨੀ ਡਰਾ ਉਨਾਹਠ ਗਿਆਰਾਂ ਟਰੈਕਟਰ ਦੇ ਤੇ ਬੁਲਟ ਦੇ।
ਹਾਂਜੀ ਵੀਰ ਜੀ,
ਤੇ ਇੱਕੀ ਸੌ ਦੇ ਛੱਬੀ ਕੂਪਨ ਨੇ, ਇਕੱਤੀ ਸੌ ਦੇ ਚਾਲੀ ਹੈ, ਇਕਵੰਜਾ ਸੌ ਦੇ ਛਿਹੱਤਰ ਕੂਪਨ ਨੇ ਬਾਈ, ਤੇ ਪੰਦਰਾਂ ਹਜ਼ਾਰ ਦਾ ਪੂਰਾ ਚਾਰ ਸੌ ਕੂਪਨ ਹਨਾ ਜੀ। ਤੇ ਬਕਾਇਦਾ ਇਹ ਡਰਾ ਲਾਈਵ ਕੱਢਿਆ ਜਾਣਾ ਗੁਰੂ ਘਰ ਦੇ ਵਿੱਚ।
ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਇਸੇ ਜਗ੍ਹਾ ਤੇ ਲਾਈਵ ਕੱਢਿਆ ਜਾਣਾ ਜੀ।
ਤੇ ਆਪਣੇ ਨੇੜੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ ਆ ਬਾਈ?
ਆਪਣੇ ਨੇੜੇ ਵੀਰ ਜੀ ਢੱਡਰੀਆਂ ਪਿੰਡ ਹੈ ਜੀ, ਨਾਨਕਸਰ ਚੀਮਾ ਜੀ, ਲੌਂਗੋਵਾਲ ਜੀ।
ਹਾਂਜੀ, ਠੀਕ ਹੈ, ਲੌਂਗੋਵਾਲ ਹੈ।
ਹਾਂਜੀ
ਕਿਸੇ ਵੀ ਵੀਰ ਨੇ ਮੌਕੇ ਤੇ ਆ ਕੇ ਦੇਖਣਾ ਡਰਾ ਦੇਖ ਵੀ ਸਕਦਾ, ਬਕਾਇਦਾ ਆਪਣੇ ਪੇਜ ਤੇ ਲਾਈਵ ਚੱਲੂ ਜਿਹੜਾ ਤੁਸੀਂ ਦੇਖ ਰਹੇ ਹੋ Bitta mansa ਤੇ, ਤੇ Bitta mansa ਵਾਲੇ ਪੇਜ ਤੇ ਲਾਈਵ ਚੱਲਣਾ ਹੈਗਾ। ਪੂਰੀ ਕਮੇਟੀ ਆਪਣੇ ਨਾਲ ਖੜੀ ਹੈ। ਸੋਡਾ ਦਿੱਤਾ ਕੱਲਾ ਕੱਲਾ ਰੁਪਈਆ ਗੁਰੂ ਘਰ ਦੀ ਸੇਵਾ ਉੱਪਰ ਲੱਗਣਾ। ਜਿਵੇਂ ਆਪਾਂ ਗੁਰੂ ਘਰ ਦੇ ਹਾਲਾਤ ਦਿਖਾਈ ਦਿੱਤੇ, ਲੰਗਰ ਹਾਲ ਬਣਾਉਣਾ, ਦਰਬਾਰ ਸਾਹਿਬ ਦਾ ਕੰਮ ਅਧੂਰਾ ਰਹਿੰਦਾ ਤੇ ਕਮੇਟੀ ਥਰੂ ਤੇ ਪੰਚਾਇਤ ਥਰੂ ਇਹ ਰੁਪਈਆ ਲੱਗਣਾ ਨਾ ਜੀ?
ਹਾਂਜੀ ਵੀਰ ਜੀ, ਹਾਂਜੀ।
ਤੇ ਸਾਰੇ ਵੀਰ ਵੱਧ ਚੜ ਕੇ ਸੇਵਾ ਦੇ ਵਿੱਚ ਲਓ ਹਿੱਸਾ। ਆਪਾਂ ਤੁਹਾਨੂੰ ਇਹ ਵੀਡੀਓ ਤਾਂ ਬਣਾਈ ਆ ਪ੍ਰੋਪਰ ਕਿ ਪੂਰਾ ਯਕੀਨ ਹੋ ਜੇ ਵੀ ਜੈਨੂਅਨ ਕੰਮ ਆ ਤੇ ਬਿਲਕੁਲ ਸਹੀ ਕੰਮ ਆ ਨਾ ਜੀ?
ਹਾਂਜੀ ਵੀਰ ਜੀ, ਹਾਂਜੀ।
ਤੇ ਧੰਨਵਾਦ ਜੀ ਸਾਰੀ ਸੰਗਤ ਦਾ, ਖਰੀਦੋ ਵੱਧ ਤੋਂ ਵੱਧ ਕੂਪਨ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।